ਨਹੀਂ, ਉਹ ਤਾਂ ਕਦੇ ਹੀ ਨਹੀਂ ਕਹਿੰਦੇ ਅਸੀਂ ਪੰਜਾਬ ਦਾ ਕੋਈ ਸਵਾਰਾਂਗੇ, ਉਹ ਤਾਂ ਕਹਿੰਦੇ ਅਸੀਂ ਖਾਲਿਸਤਾਨ ਬਣਾਉਣਾ। ਇਹ ਮੈਂ ਵੀ ਪੁੱਛ ਲੈਂਦਾ ਹੁੰਦਾ ਜਦੋਂ ਮੈਂ ਇੰਟਰਵਿਊ ਕਰਦਾ ਹੁੰਦਾ।
ਚਲੋ ਖਾਲਿਸਤਾਨ ਸਿੱਖ ਰਾਜ ਦੀ।
ਮੈਂ ਸਰਕਾਰੇ ਖਾਲਸਾ ਦਾ ਰਾਜ, ਮੈਂ ਪਿਛਲੀ ਇੰਟਰਵਿਊ 'ਚ ਵੀ ਇਹ ਗੱਲ ਕੀਤੀ ਹੈ। ਮੈਂ ਇਹ ਚਾਹੁੰਦਾ ਕਿ ਉਹ ਰਾਜ ਆਵੇ ਜਿੱਥੇ ਧੀਆਂ ਭੈਣਾਂ ਦੀ ਪੱਤ ਨਾ ਲੁੱਟੀ ਜਾਵੇ, ਉਹ ਰਾਜ ਆਵੇ ਜਿੱਥੇ ਧੱਕੇ ਨਾਲ ਪਰਚੇ ਨਾ ਕੀਤੇ ਜਾਂਦੇ ਹੋਣ, ਉਹ ਰਾਜ ਆਵੇ ਜਿੱਥੇ ਰੋਜ਼ ਧਰਨੇ ਦੇਣ ਦੀ ਲੋੜ ਨਾ ਪਵੇ। ਰੋਜ਼ ਪਰਚੇ ਕਰ ਦਿੰਦੇ ਹੋ ਰੋਜ਼, ਮੇਰੇ ਤੇ ਤਾਂ ਆਪ ਕੀਤਾ, ਮੈਂ ਤੁਹਾਨੂੰ ਦੱਸਿਆ। ਹੂੰ ਕਸੂਰ ਇੰਨਾ ਸੀ ਵੀ ਤੁਸੀਂ ਅਗੇਂਸਟ ਖਬਰ ਲਾ, ਅਗੇਂਸਟ ਨਹੀਂ ਕ੍ਰਿਟੀਸਾਈਜ਼ ਕਰਤਾ। ਮਤਲਬ ਇਹ ਹੈ ਕਿ ਜੇ ਹੋ ਸਕਦਾ ਇਹਨਾਂ ਐਮਪੀ ਚੋਣਾਂ 'ਚ ਤੁਹਾਨੂੰ ਦੇਖ ਲਓ ਵੀ ਅਕਾਲੀ ਦਲ ਦਸ ਸੀਟਾਂ ਲੈ ਗਿਆ ਤੇ ਫਿਰ ਤੁਹਾਨੂੰ ਲੱਗੇ ਕਿ ਉਹ ਵਾਪਸੀ ਹੋ ਗਈ। ਉਹ ਵਾਪਸੀ ਨਹੀਂ ਹੋਣੀ, ਉਹ ਵਾਪਸੀ ਇਸੇ ਸਿਧਾਂਤ 'ਚ ਪਈ ਹੈ।
ਅਕਾਲੀ ਦਲ ਵੀ ਦੋ ਹੋ ਗਏ ਮੱਕੜ ਸਾਹਿਬ।
ਅਕਾਲੀ ਦਲ ਤਾਂ ਬਹੁਤ ਨੇ, ਦੋ ਨਹੀਂ ਹੈ।
ਅੰਮ੍ਰਿਤਸਰ ਦਾ
ਨਹੀਂ ਨਹੀਂ, ਬਹੁਤ ਨੇ, ਬਹੁਤ ਨੇ ਅਕਾਲੀ ਦਲ।
ਜਿਵੇਂ ਹੁਣ ਸਿਮਰਨਜੀਤ ਸਿੰਘ ਮਾਨ ਹੋਰਾਂ ਦਾ ਚੱਲ ਰਿਹਾ, ਉਹ ਵੀ ਤਾਂ ਕਹਿ ਰਹੇ ਨੇ ਕਿ ਅਸੀਂ ਸਵਾਰਾਂਗੇ ਪੰਜਾਬ ਦਾ ਕੁਛ।
ਨਹੀਂ, ਉਹ ਤਾਂ ਕਦੇ ਹੀ ਨਹੀਂ ਕਹਿੰਦੇ ਅਸੀਂ ਪੰਜਾਬ ਦਾ ਕੋਈ ਸਵਾਰਾਂਗੇ, ਉਹ ਤਾਂ ਕਹਿੰਦੇ ਅਸੀਂ ਖਾਲਿਸਤਾਨ ਬਣਾਉਣਾ, ਬਸ, ਹੋਰ ਕੋਈ ਗੱਲ।
ਸਹਿਮਤ ਹੋ ਖਾਲਿਸਤਾਨ?
ਦੇਖੋ, ਇਹ ਜਿਹੜਾ ਸਵਾਲ ਹੈ ਨਾ, ਇਹ ਮੈਨੂੰ ਹਰੇਕ ਇੰਟਰਵਿਊ 'ਚ ਪੁੱਛਿਆ ਜਾਂਦਾ ਹੈ, ਹਨਾ। ਇਹ ਮੈਂ ਵੀ ਪੁੱਛ ਲੈਂਦਾ ਹੁੰਦਾ ਜਦੋਂ ਮੈਂ ਇੰਟਰਵਿਊ ਕਰਦਾ ਹੁੰਦਾ।
ਚਲੋ ਖਾਲਿਸਤਾਨ ਸਿੱਖ ਰਾਜ ਦੀ।
ਮੈਂ ਸਰਕਾਰੇ ਖਾਲਸਾ ਦਾ ਰਾਜ, ਮੈਂ ਪਿਛਲੀ ਇੰਟਰਵਿਊ 'ਚ ਵੀ ਇਹ ਗੱਲ ਕੀਤੀ ਹੈ, ਸੰਸਾਰਦੀਪ ਨੂੰ ਕਿਹਾ ਕਿ ਮੈਂ ਇਹ ਚਾਹੁੰਦਾ ਕਿ ਉਹ ਰਾਜ ਆਵੇ ਜਿੱਥੇ ਧੀਆਂ ਭੈਣਾਂ ਦੀ ਪੱਤ ਨਾ ਲੁੱਟੀ ਜਾਵੇ, ਉਹ ਰਾਜ ਆਵੇ ਜਿੱਥੇ ਸਭ ਨੂੰ ਇਕੁਐਲਿਟੀ ਹੋਵੇ, ਉਹ ਰਾਜ ਆਵੇ ਜਿੱਥੇ ਕਿਸੇ ਹੋਰ ਧਰਮ ਦਾ ਧਾਰਮਿਕ ਥਾਂ ਢਾਹ ਨਾ ਦਿੱਤਾ ਜਾਵੇ, ਉਹ ਰਾਜ ਆਵੇ ਜਿੱਥੇ ਕਿਸੇ ਕਿਸੇ ਦੇ ਗਲਾਂ 'ਚ ਟਾਇਰ ਪਾ ਕੇ ਤੇ ਨਾਅਰੇ ਨਾ ਲਾਏ ਜਾਣ, ਉਹ ਰਾਜ ਆਵੇ ਜਿੱਥੇ ਇਕਨੋਮਿਕਲੀ ਹਰੇਕ ਨੂੰ ਓਪਰਚੁਨਿਟੀ ਮਿਲੇ ਕਿ ਉਹ ਆਪਦੀ ਰੋਟੀ ਕਮਾ ਸਕੇ, ਉਹ ਰਾਜ ਆਵੇ ਜਿੱਥੇ ਧੱਕੇ ਨਾਲ ਪਰਚੇ ਨਾ ਕੀਤੇ ਜਾਂਦੇ ਹੋਣ, ਉਹ ਰਾਜ ਆਵੇ ਜਿੱਥੇ ਰੋਜ਼ ਧਰਨੇ ਦੇਣ ਦੀ ਲੋੜ ਨਾ ਪਵੇ, ਉਹ ਰਾਜ ਆਵੇ ਜਿੱਥੇ ਧੀਆਂ ਭੈਣਾਂ ਜਦੋਂ ਚਾਹਣ ਉਸ ਵੇਲੇ ਸੜਕਾਂ ਤੇ ਉੱਤਰ ਕੇ ਆਜ਼ਾਦੀ ਦੇ ਨਾਲ ਆਪਦਾ ਕੰਮਕਾਰ ਕਰਨ ਜਾ ਰਹੀਆਂ ਉਹ ਜਾ ਸਕਦੀਆਂ ਹੋਣ, ਉਹ ਰਾਜ ਆਵੇ ਜਿੱਥੇ ਨਫ਼ਰਤਾਂ ਨਾ ਹੋਣ। ਹੁਣ ਇਹਨੂੰ ਤੁਸੀਂ ਜਿਹੜਾ ਨਾਮ ਦੇਣਾ ਉਹ ਨਾਮ ਦੇ ਦਿਓ। ਉਸ ਉਸ ਮਹਾਰਾਜਾ, ਮੈਂ ਤੁਹਾਨੂੰ ਕਹਿ ਕੇ ਸਾਡੇ ਕੋਲੇ ਮਾਡਲ ਪਿਆ, ਉਹ ਮਾਡਲ ਦਾ ਰਾਜ ਇੱਥੇ ਦੇ ਦਿਓ ਨਾ। ਰੋਜ਼ ਪਰਚੇ ਕਰ ਦਿੰਦੇ ਹੋ ਰੋਜ਼, ਮੇਰੇ ਤੇ ਤਾਂ ਆਪ ਕੀਤਾ, ਮੈਂ ਤੁਹਾਨੂੰ ਦੱਸਿਆ। ਹੂੰ ਕਸੂਰ ਇੰਨਾ ਸੀ ਵੀ ਤੁਸੀਂ ਅਗੇਂਸਟ ਖਬਰ ਲਾ, ਅਗੇਂਸਟ ਨਹੀਂ ਕ੍ਰਿਟੀਸਾਈਜ਼ ਕਰਤਾ। ਸੋ ਮੈਂ ਇਹ ਸਮਝਦਾ ਵੀ ਇਹ ਐਡੀ ਵੱਡੀ, ਐਡਾ ਵੱਡਾ ਜਿਹੜਾ ਕਨਸੈਪਟ ਪਿਆ, ਲੋਕਾਂ ਨੂੰ ਉਸ ਕਨਸੈਪਟ ਨੂੰ ਅਵੇਅਰ ਹੋ ਕੇ ਸੋਚਣਾ ਪਊਗਾ, ਸਾਡੇ ਯੂਥ ਦੀ ਐਨਰਜੀ ਨੂੰ ਸਹੀ ਪਾਸੇ ਲਾਉਣਾ ਪਊਗਾ ਸਾਨੂੰ। ਅਸੀਂ ਪਿਛਲੀਆਂ ਗਲਤੀਆਂ ਦਰ ਗਲਤੀਆਂ ਦਰ ਗਲਤੀਆਂ ਦੁਹਰਾ ਰਹੇ ਹਾਂ ਤੇ ਜੋ ਹਾਲਾਤ ਇੱਥੋਂ ਤੱਕ ਲੈ ਆਂਦੇ, ਅਸੀਂ ਕਸੂਰਵਾਰ ਅਸੀਂ ਵੀ ਕਿਤੇ ਨਾ ਕਿਤੇ ਉਹਦੇ ਹੈਗੇ।
ਮੱਕੜ ਸਾਹਿਬ, ਸਮਾਂ ਬਹੁਤ ਬਲਵਾਨ ਹੁੰਦਾ, ਸਮੇਂ ਦੀ ਕਦਰ ਵੀ ਕਰਨੀ ਚਾਹੀਦੀ ਹੈ। ਇੰਟਰਵਿਊ ਬਹੁਤ ਲੰਮਾ ਹੋ ਗਿਆ। ਮੈਂ ਸੋਚਿਆ ਸੀ ਕਿ ਸਿੱਧੂ ਮੂਸੇਵਾਲਾ ਬਾਰੇ ਤੇ ਦੀਪ ਬਾਈ ਬਾਰੇ ਵੀ ਕਰਾਂ, ਪਰ ਉਹ ਨੈਕਸਟ ਇੰਟਰਵਿਊ ਦੇ ਵਿੱਚ ਸੋਚਾਂਗਾ। ਦੀਪ ਬਾਈ ਬਾਰੇ ਥੋੜ੍ਹਾ ਜਿਹਾ ਮੈਂ ਲੈਣਾ ਚਾਹਾਂਗਾ ਕਿ ਜਿਸ ਤਰੀਕੇ ਨਾਲ ਉਹਨਾਂ ਦਾ ਕਨਸੈਪਟ ਸੀਗਾ, ਜਿਸ ਤਰੀਕੇ ਦੀ ਉਹਨਾਂ ਦੀ ਸੋਚ ਸੀਗੀ, ਆਡੀਅੰਸ, ਜਿੰਨੇ ਵੀ ਲੋਕ ਉਹਨਾਂ ਨੂੰ ਪਿਆਰ ਕਰਦੇ ਸੀਗੇ ਕਿ ਕੋਈ ਸੋਚ ਹੈ ਪੰਜਾਬ ਦੇ ਲਈ, ਪੰਜਾਬ ਦੇ ਨਾਲ ਖੜ੍ਹੇ ਹੋਏ ਨੇ, ਪਰ ਟੈਗ ਬਹੁਤ ਮਿਲੇ ਸੀਗੇ। ਤੁਹਾਨੂੰ ਕੀ ਲੱਗਦਾ ਕਿ ਦੀਪ ਸਿੱਧੂ ਬਾਰੇ ਜਿਹੜੀਆਂ ਚੀਜ਼ਾਂ ਚੱਲਦੀਆਂ ਸੀਗੀਆਂ ਉਹ ਕਿਵੇਂ ਕਲੀਅਰ ਹੋ? ਤੁਸੀਂ ਤਾਂ ਬਹੁਤ ਨੇੜੇ ਸੀਗੇ ਬਾਈ ਦੇ।
ਦੀਪ ਉਹ ਦੀਵਾ ਹੈ ਜਿਹੜਾ ਸਦਾ ਜਗਦਾ ਰਹੂਗਾ, ਸਾਡੇ ਨਾਲ ਹੈ, ਨਾਲ ਸੀ, ਨਾਲ ਰਹੂਗਾ। ਦੀਪ ਦੀ ਜਿਹੜੀ ਮੈਚੁਰਿਟੀ ਸੀ ਗੱਲਾਂ ਨੂੰ ਸਮਝਣ ਦੀ, ਔਰ ਉਹ ਉਹ ਆਭਾਸ ਕਰ ਲੈਂਦਾ ਸੀ ਕਿ ਅੱਗੇ ਕੀ ਹੋਣਾ, ਉਹਦਾ ਅਹਿਸਾਸ ਸਾਰਿਆਂ ਨੂੰ ਬਹੁਤ ਲੇਟ ਹੋਇਆ। ਔਰ ਇਸ ਗੱਲ 'ਚ ਕੋਈ ਦੋ ਰਾਏ ਨਹੀਂ ਵੀ ਉਹਦੇ ਜਾਣ ਤੋਂ ਬਾਅਦ ਦੁਨੀਆ ਨੂੰ ਅਹਿਸਾਸ ਹੋਇਆ ਦੀਪ ਕੀ ਸੀਗਾ।
ਹੋਇਆ ਵੀ ਦੀਪ ਕੀ ਚੀਜ਼।
ਦੀਪ ਕਾਸ਼ ਜੇ ਮੁੜ ਆ ਸਕਦਾ ਹੁੰਦਾ ਤੇ ਮੈਂ ਕਹਿੰਦਾ ਕਿ ਅੱਜ ਗੱਲ ਹੋਰ ਹੋਣੀ ਸੀ। ਨਿੱਜੀ ਤੌਰ ਤੇ ਤਾਂ ਇਹ ਘਾਟਾ ਹੈਗਾ ਹੀ ਹੈਗਾ, ਪੰਜਾਬ ਦੇ ਲੋਕਾਂ ਨੂੰ ਜਿਸ ਤਰੀਕੇ ਨਾਲ ਉਹ ਅਵੇਅਰ ਕਰ ਰਿਹਾ ਸੀਗਾ, ਉਹ ਉਹ ਤੁਹਾਨੂੰ ਪਾਤਸ਼ਾਹੀ ਦਾਅਵੇ ਦਾ ਅਹਿਸਾਸ ਕਰਾ ਕੇ ਗਿਆ ਕਿ ਤੁਸੀਂ ਕੌਣ ਹੋ, ਉੱਠੋ, ਜਾਗੋ, ਸਾਨੂੰ ਆਹ ਇਹਨਾਂ ਚੀਜ਼ਾਂ ਦੇ ਮਗਰ ਲੱਗਣ ਦੀ ਲੋੜ ਨਹੀਂ ਹੈ, ਸਾਨੂੰ ਫ੍ਰੀ ਖੰਡ ਦੀ ਘਿਓ ਦੀ ਲੋੜ ਨਹੀਂ ਹੈ, ਅਸੀਂ ਭਿਖਾਰੀ ਨਹੀਂ ਹੈਗੇ। ਔਰ ਉਸ ਜਜ਼ਬੇ ਨੂੰ ਜਗਾ ਕੇ ਦੁਬਾਰਾ ਗਿਆ। ਮੈਂ ਸਮਝਦਾ ਦੀਪ ਬਹੁਤ ਵੱਡੀ ਸ਼ਖਸੀਅਤ ਹੈ, ਦੀਪ ਹਮੇਸ਼ਾ ਸਾਡੇ ਦਿਲਾਂ 'ਚ ਰਹੂ। ਦੀਪ ਦੀ ਬਾਈ ਦੀ ਬਰਸੀ ਵੀ ਹੈ ਚੌਦਾਂ ਤਰੀਕ ਦੀ। ਤੇ ਸਿੱਧੂ ਮੂਸੇਵਾਲੇ ਦਾ ਵੀ ਤੁਸੀਂ ਜ਼ਿਕਰ ਕੀਤਾ, ਉਹਦੀ ਵੀ ਜਿਹੜੀ ਟਰਾਂਸਫੋਰਮੇਸ਼ਨ ਹੈ, ਮੈਂ ਇੱਕ ਵਾਰ ਕਿਹਾ ਸੀ ਕਿ ਅਸੀਂ ਉਹਨੂੰ ਸਮਝ ਨਹੀਂ ਸਕੇ। ਉਹ ਇੱਕ ਬੱਚੇ ਤੋਂ, ਯੰਗਸਟਰ ਤੋਂ ਮੈਚੁਰਿਟੀ ਵਾਲੇ ਪਾਸੇ ਚਲਾ ਗਿਆ ਸੀ, ਔਰ ਉਹਦੇ ਉਹਦੀ ਜਿਹੜੀ ਟਰਾਂਸਫੋਰਮੇਸ਼ਨ ਹੋਈ ਉਹ ਬੜੀ ਜ਼ਬਰਦਸਤ ਸੀ। ਜੇ ਤੁਸੀਂ ਮੇਰੇ ਵਾਲਾ ਆਖਰੀ ਇੰਟਰਵਿਊ ਸੁਣੋ ਤਾਂ ਉਹ ਮੈਂ ਖਾਲਿਸਤਾਨ ਵਾਲੀ ਵੀ ਗੱਲ ਉਹਦੇ ਨਾਲ ਮੈਂ ਕੀਤੀ ਹੈ ਨਾ। ਤਾਂ ਉਹ ਸਿੱਧੂ ਮੂਸੇ ਵਾਲੇ, ਦੀਪ ਸਿੱਧੂ ਵਾਲੇ ਘਾਟੇ ਜਿਹੜੇ ਹੈ ਉਹ ਪੂਰੇ ਨਹੀਂ ਹੋਣੇ। ਪੰਜਾਬ ਦੀ ਜਵਾਨੀ ਬਚਾਉਣ ਲਈ ਸਾਰਿਆਂ ਨੂੰ ਰਲ ਕੇ ਵੱਡੇ ਕਨਸੈਪਟ ਲਈ ਲੜਨਾ ਪਊ।
ਤਾਂ ਤੁਸੀਂ ਇਹਨਾਂ ਦੇ ਕੋਲੋਂ ਕੋਈ ਅਜਿਹੀਆਂ ਚੀਜ਼ਾਂ ਸਿੱਖੀਆਂ ਹੋਣ ਕਿ ਜੋ ਦੀਪ ਸੋਚਦਾ ਸੀਗਾ, ਜੋ ਸਿੱਧੂ ਮੂਸੇਵਾਲਾ ਸੋਚਦਾ ਸੀਗਾ, ਕਿ ਇਸੇ ਕਨਸੈਪਟ ਦੇ ਉੱਤੇ ਮੱਕੜ ਸਾਹਿਬ ਲੋਕਾਂ ਨੂੰ ਅਵੇਅਰ ਕਰਨ, ਯੂਥ ਨੂੰ ਅਵੇਅਰ ਕਰਨ ਕਿ ਪੰਜਾਬ ਦੇ ਵਿੱਚ ਅਸਲ ਦੇ ਤੌਰ 'ਤੇ ਹੋ ਕੀ ਰਿਹਾ ਤੇ ਅੱਗੇ ਰੋਡ ਮੈਪ ਕੀ ਹੋਣਾ ਚਾਹੀਦਾ, ਜਿਹੜਾ ਦੀਪ ਸੋਚਦਾ ਸੀ ਕਿ ਇਹ ਰਾਹ 'ਤੇ ਚੱਲੋ।
ਦੇਖੋ, ਦੋ ਤਿੰਨ ਚੀਜ਼ਾਂ, ਗੁਰੂ ਸਾਹਿਬ ਨੇ ਨਾ ਡਿਊਟੀ ਲਾਈ ਹੈ ਸਾਰਿਆਂ ਦੀ, ਆਪਣੀ ਪੱਤਰਕਾਰੀ ਦੀ ਲਾਈ ਹੈ, ਆਪਾਂ ਕਰ ਰਹੇ ਹਾਂ। ਉਹ ਸਿੱਧੂ ਗੀਤਾਂ ਰਾਹੀਂ ਅਵੇਅਰ ਕਰ ਰਿਹਾ ਸੀ। ਦੀਪ ਸਿੱਧੂ ਦੀਆਂ ਫਿਲਮਾਂ ਦੇਖੋ, ਉਹ ਜੋਰਾ ਦੇਖੋ ਤੇ ਉਹ ਕਿੱਡੀ ਵੱਡੀ ਸਿਸਟਮ ਤੇ ਚੋਟ ਹੈ ਕਿ ਕਿਵੇਂ ਸਾਡੇ ਨੌਜਵਾਨਾਂ ਨੂੰ ਗੈਂਗਸਟਰਵਾਦ ਵੱਲ ਸਿਸਟਮ ਲੈ ਕੇ ਗਿਆ। ਸੋ ਇਹ ਆਪਣਾ ਕੰਮ ਹੈ, ਆਪਾਂ ਕਰ ਰਹੇ ਹਾਂ। ਜਿੰਨਾ ਕੁਛ ਅੱਜ ਮੈਂ ਬੋਲ ਗਿਆ, ਮੇਰੇ ਖਿਆਲ ਮੈਂ ਪਹਿਲੀ ਵਾਰੀ ਇੰਨੀਆਂ ਗੱਲਾਂ ਕਿਸੇ ਇੰਟਰਵਿਊ 'ਚ ਕੀਤੀਆਂ ਹੋਣਗੀਆਂ। ਨਿੱਜੀ ਤੌਰ ਤੇ ਵੀ ਯਾਰ ਆਪਾਂ ਐਡੇ ਵੱਡੇ ਕੋਈ ਆਪਾਂ ਫਿਲਮ ਸਟਾਰ ਥੋੜ੍ਹੀ ਆ ਵੀ ਕਿਸੇ ਨੂੰ ਇਹ ਇੰਟਰਸਟ ਹੈ ਵੀ ਇਹਦੀ ਨਿੱਜੀ ਉਹਦਾ। ਹਾਂ, ਪਰ ਦੁੱਖ ਹੁੰਦਾ ਹੈ ਕਿ ਤੁਸੀਂ ਬਿਨਾਂ ਸੋਚੇ ਸਮਝੇ ਵਿਚਾਰੇ ਘਰੇ ਬਹਿ ਕੇ ਜਦੋਂ ਕਿਸੇ ਨੂੰ ਸਰਟੀਫਿਕੇਟ ਦੇ ਦਿੰਦੇ ਹੋ, ਔਰ ਉਹਦੇ ਪਿੱਛੇ ਕੀ ਉਹਦਾ ਉਹਦੀ ਘਾਲਣਾ ਹੈ, ਉਹਨੇ ਕੀ ਫੇਸ ਕੀਤਾ। ਸੋ ਪਰ ਅੱਗੇ ਵਧਾਂਗੇ, ਰਾਈਜ਼ ਕਰ ਰਾਈਜ਼ ਕਰਨ ਵਾਲਿਆਂ ਨੂੰ ਐਪਰੀਸ਼ੀਏਟ ਕਰਿਆ ਕਰੋ ਯਾਰ। ਅੱਗੇ ਜੇ ਕਿਸੇ ਨੇ ਕੋਈ ਘਰ ਪਾ ਲਿਆ, ਕੋਠੀ ਬਣਾ ਲਈ, ਗੱਡੀ ਲੈ ਲਈ, ਤਾਂ ਇਹ ਨਾ ਸੋਚੋ ਵੀ ਇਹਨੇ ਕੋਈ ਚੋਰੀ ਕੀਤੀ ਹੋਣੀ ਹੈ, ਡਾਕਾ ਮਾਰਿਆ ਹੋਣਾ। ਮਿਹਨਤਾਂ ਨਾਲ ਵੀ ਬਹੁਤ ਕੁਝ ਕੀਤਾ ਜਾ। ਸਿੱਧੂ ਮੂਸੇ ਵਾਲੇ ਨੇ ਮਿਹਨਤ ਹੀ ਕੀਤੀ ਨਾ, ਹੈਂ, ਦੀਪ ਸਿੱਧੂ ਨੇ ਤਾਂ ਗਵਾਇਆ ਸਾਰਾ ਕੁਝ ਆਪਦਾ। ਸੋ ਮੈਨੂੰ ਲੱਗਦਾ ਕਿ ਐਪਰੀਸ਼ੀਏਟ ਵੀ ਕਰਨਾ ਸਿੱਖੋ।
ਜੀ, ਕੋਈ ਸੁਨੇਹਾ ਜਾਂਦੇ ਦੇਣਾ?
ਨਹੀਂ, ਸੁਨੇਹਾ ਤਾਂ ਮੈਂ ਤਾਂ ਕੌਣ ਹੁੰਨਾ ਜੀ ਸੁਨੇਹਾ ਦੇਣ ਵਾਲਾ। ਬਸ ਇਹੀ ਹੈ ਕਿ ਪੰਜਾਬ ਤੇ ਪੰਜਾਬੀਅਤ ਨੂੰ ਪਿਆਰ ਕਰੋ। ਦੁਨੀਆ 'ਚ ਵਸਦੇ, ਖਾਸ ਤੌਰ ਤੇ ਜਿਹੜੇ ਪੰਜਾਬ ਤੋਂ ਬਾਹਰ ਵਸਦੇ ਪੰਜਾਬੀ ਨੇ, ਉਹਨਾਂ ਦਾ ਬਹੁਤ ਰਿਣੀ ਆ ਮੈਂ, ਬਹੁਤ ਫਿਕਰ ਕਰਦੇ ਆ ਉਹ ਪੰਜਾਬ ਦੀ। ਆਪਣੀਆਂ ਜ਼ਮੀਨਾਂ ਨਾਲ ਜੁੜੇ ਰਹਿਣਾ ਲਾਜ਼ਮੀ ਹੈ, ਸਰਕਾਰਾਂ ਨੂੰ ਸਵਾਲ ਕਰਦੇ ਰਹਿਣਾ ਲਾਜ਼ਮੀ ਹੈ, ਔਰ ਆਪਣੀ ਹੋਂਦ ਨੂੰ ਬਚਾਉਣ ਲਈ ਜਿਹੜੀ ਜਿਹੜੀ ਲਗਾਤਾਰ ਇਹ ਲੜਾਈ ਹੈ, ਇਹ ਰਲ ਮਿਲ ਕੇ ਲੜਦੇ ਰਹੋ, ਇੱਕ ਦੂਜੇ 'ਚ ਮੁਹੱਬਤਾਂ ਵੰਡੋ, ਪਿਆਰ ਵਧਾਓ, ਨਫ਼ਰਤਾਂ ਨਾ ਪਾਲੋ। ਸਾਡੀ ਪ੍ਰੋਬਲਮ ਇਹ ਅੱਜ ਸਾਡੀ ਕੌਮ ਦੀ ਸਭ ਤੋਂ ਵੱਡੀ ਪ੍ਰੋਬਲਮ ਹੋਈ ਪਈ ਹੈ। ਸਾਡੇ ਤਾਂ ਜਿਹੜੇ ਪ੍ਰਚਾਰਕ ਨੇ ਉਹ ਇੱਕ ਦੂਜੇ ਦੇ ਖਿਲਾਫ ਵੀਡੀਓਜ਼ ਵੱਧ ਪਾਉਣ ਲੱਗ ਗਏ, ਗੁਰਬਾਣੀ ਦੀ ਗੱਲ ਘੱਟ ਕਰਨ ਲੱਗ ਗਏ। ਇਹ ਬੰਦ ਕਰਕੇ ਚੰਗੇ ਪੰਜਾਬ ਦੀ ਕਲਪਨਾ ਜਿਹੜੀ ਆਪਾਂ ਕੀਤੀ ਹੈ, ਉਹਦੀ ਪੂਰਤੀ ਲਈ ਸਾਰੇ ਰਲ ਮਿਲ ਕੇ ਬੈਠ।
ਜੀ, ਬਹੁਤ ਸ਼ੁਕਰੀਆ ਦੇਣ ਦੇ ਲਈ।
ਧੰਨਵਾਦ।
ਤਾਂ ਸਾਡੇ ਨਾਲ Simranjot Singh Makkar, ਸੀਨੀਅਰ ਜਰਨਲਿਸਟ ਸਾਡੇ ਨਾਲ ਸੀਗੇ, ਗੱਲਬਾਤ ਕੀਤੀ ਹੈ ਇਹਨਾਂ ਦੇ ਨਾਲ, ਬਹੁਤ ਸਾਰੀਆਂ ਗੱਲਾਂ ਸਿੱਖਣ ਨੂੰ ਨੇ, ਕੀ ਕੁਛ ਇਹਨਾਂ ਨੇ ਆਪਣੀ ਜੀਵਨ ਦੇ ਵਿੱਚ ਹੁਣ ਤੱਕ ਹੰਢਾਇਆ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਛ ਟਾਰਗੇਟ ਨੇ ਇਹਨਾਂ ਦੇ, ਉਹ ਵੀ ਸੁਣਨ ਨੂੰ ਮਿਲਣਗੇ। ਧੰਨਵਾਦ।
ਨਹੀਂ, ਉਹ ਤਾਂ ਕਦੇ ਹੀ ਨਹੀਂ ਕਹਿੰਦੇ ਅਸੀਂ ਪੰਜਾਬ ਦਾ ਕੋਈ ਸਵਾਰਾਂਗੇ, ਉਹ ਤਾਂ ਕਹਿੰਦੇ ਅਸੀਂ ਖਾਲਿਸਤਾਨ ਬਣਾਉਣਾ। ਇਹ ਮੈਂ ਵੀ ਪੁੱਛ ਲੈਂਦਾ ਹੁੰਦਾ ਜਦੋਂ ਮੈਂ ਇੰਟਰਵਿਊ ਕਰਦਾ ਹੁੰਦਾ।
ਚਲੋ, ਖਾਲਿਸਤਾਨ ਸਿੱਖ ਰਾਜ ਦੀ।
ਮੈਂ ਸਰਕਾਰੇ ਖਾਲਸਾ ਦਾ ਰਾਜ, ਮੈਂ ਪਿਛਲੀ ਇੰਟਰਵਿਊ 'ਚ ਵੀ ਇਹ ਗੱਲ ਕੀਤੀ ਹੈ। ਮੈਂ ਇਹ ਚਾਹੁੰਦਾ ਕਿ ਉਹ ਰਾਜ ਆਵੇ ਜਿੱਥੇ ਧੀਆਂ ਭੈਣਾਂ ਦੀ ਪੱਤ ਨਾ ਲੁੱਟੀ ਜਾਵੇ, ਉਹ ਰਾਜ ਆਵੇ ਜਿੱਥੇ ਧੱਕੇ ਨਾਲ ਪਰਚੇ ਨਾ ਕੀਤੇ ਜਾਂਦੇ ਹੋਣ, ਉਹ ਰਾਜ ਆਵੇ ਜਿੱਥੇ ਰੋਜ਼ ਧਰਨੇ ਦੇਣ ਦੀ ਲੋੜ ਨਾ ਪਵੇ। ਰੋਜ਼ ਪਰਚੇ ਕਰ ਦਿੰਦੇ ਹੋ ਰੋਜ਼, ਮੇਰੇ ਤੇ ਤਾਂ ਆਪ ਕੀਤਾ, ਮੈਂ ਤੁਹਾਨੂੰ ਦੱਸਿਆ। ਹੂੰ ਕਸੂਰ ਇੰਨਾ ਸੀ ਵੀ ਤੁਸੀਂ ਅਗੇਂਸਟ ਖਬਰ ਲਾ, ਅਗੇਂਸਟ ਨਹੀਂ, ਕ੍ਰਿਟੀਸਾਈਜ਼ ਕਰਤਾ।